ਹਰਫ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦਾ ਪ੍ਰੋਗਰਾਮ ਕੁਝ ਵੱਖਰਾ ਹੈ। ਅੱਜ ਦਾ ਪ੍ਰੋਗਰਾਮ ਜਿਹੜਾ ਹੈ, ਉਸ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਉਸ ਸ਼ਖਸੀਅਤ ਨਾਲ ਜਿਹੜੇ ਅਕਸਰ ਹੀ ਪੰਜਾਬੀ ਤੇ ਪੰਜਾਬੀਅਤ ਨਾਲ ਜੁੜੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ, ਚਾਹੇ ਪੰਜਾਬ ਦੀ ਧਰਤੀ ਹੋਵੇ, ਚਾਹੇ ਕੈਨੇਡਾ ਦੀ ਧਰਤੀ ਹੋਵੇ। ਮੇਰੀ ਮੁਰਾਦ ਹੈ ਡਾਕਟਰ ਦਲਬੀਰ ਸਿੰਘ ਕਥੂਰੀਆ ਜੀ, ਜਿਹੜੇ ਕਿ ਲਗਾਤਾਰ ਪੰਜਾਬੀ ਮਾਂ ਬੋਲੀ ਲਈ ਵਚਨਬੱਧ ਨੇ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਇੱਕ ਅਜਿਹੇ ਪ੍ਰੋਗਰਾਮਾਂ ਦਾ ਹਿੱਸਾ ਬਣਦੇ ਨੇ ਤੇ ਦੂਸਰਿਆਂ ਨੂੰ ਵੀ ਹਿੱਸਾ ਬਣਾਉਂਦੇ ਨੇ ਜਿਹੜੇ ਮਾਂ ਬੋਲੀ ਨਾਲ ਜੁੜੇ ਨੇ। ਤੇ ਅੱਜ ਉਹਨਾਂ ਨਾਲ ਗੱਲ ਕਰਕੇ ਚੰਗਾ ਲੱਗੇਗਾ। ਬਹੁਤ ਤੁਹਾਡਾ ਸਵਾਗਤ ਕਰਦੀ ਹਾਂ ਕਥੂਰੀਆ ਸਾਹਿਬ ਕਿ ਤੁਸੀਂ ਮੇਰੇ ਇਸ ਚੈਨਲ ਤੇ ਆਏ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਭੈਣ ਜੀ। ਸਭ ਤੋਂ ਪਹਿਲਾਂ ਹਰਫ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਦਲਬੀਰ ਸਿੰਘ ਕਥੂਰੀਆ, ਚੇਅਰਮੈਨ ਵਿਸ਼ਵ ਪੰਜਾਬੀ ਸਭਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਥੂਰੀਆ ਸਾਹਿਬ, ਜਦੋਂ ਅਸੀਂ Vishav Punjabi sabha Canada ਦੀ ਗੱਲ ਕਰਦੇ ਹਾਂ ਤੇ ਉਹਦੀ ਸ਼ੁਰੂਆਤ ਤੁਸੀਂ ਕਦੋਂ ਕੀਤੀ ਤੇ ਇਹ ਮੰਚ ਜਿਹੜਾ ਹੈ ਤੁਸੀਂ ਬਣਾਇਆ ਵਿਸ਼ਵ ਪੰਜਾਬੀ ਕੈਨੇਡਾ ਸਭਾ ਦਾ, ਇਹ ਪੰਜਾਬ ਤੋਂ ਵੀ ਤੁਸੀਂ ਤੁਹਾਡੇ ਮੈਂਬਰ ਨੇ, ਤੁਹਾਡੇ ਉੱਥੋਂ ਵੀ ਹੈਗੇ ਆ ਪ੍ਰਤੀਨਿਧ ਜਿਹੜੇ ਇਹਦੇ ਬਾਰੇ ਲਗਾਤਾਰ ਕੰਮ ਕਰਦੇ ਨੇ। ਪਹਿਲਾਂ ਤੁਸੀਂ ਸਾਨੂੰ ਵਿਸ਼ਵ ਪੰਜਾਬੀ ਜਿਹੜੀ ਸਭਾ ਹੈ ਉਸ ਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਮੈਂ ਪੰਜਾਬੀ, ਪੰਜਾਬੀ ਦਾ ਸਰਬ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ। ਅਸੀਂ ਸਾਰੇ ਜਿਹੜੇ ਪੰਜਾਬੀ ਜਦੋਂ ਪੰਜਾਬ ਤੋਂ ਆਉਂਦੇ ਹਾਂ, ਸਾਡਾ ਧਰਤੀ ਨਾਲ ਮੋਹ ਤਾਂ ਹੁੰਦਾ ਹੀ ਹੈ। ਠੀਕ ਹੈ, ਬਾਹਰ ਆ ਕੇ ਜਦੋਂ ਕੰਮਾਂ ਕਾਰਾਂ ਰੁੱਝ ਜਾਂਦੇ ਹਾਂ ਤੇ ਅਸੀਂ ਥੋੜ੍ਹਾ ਚਿਰ ਉਸ ਧਰਤੀ ਵਾਲੇ ਪਾਸੇ ਸਾਡਾ ਖਿਆਲ ਨਹੀਂ ਜਾਂਦਾ, ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਹਾਂ, ਪਰਿਵਾਰ ਨੂੰ ਪਾਲਣਾ ਹੁੰਦਾ, ਸਾਰਾ ਕੁਝ ਹੁੰਦਾ ਹੈ। 8-10 ਸਾਲ ਤਾਂ ਬੰਦੇ ਦੇ ਇਸ ਤਰ੍ਹਾਂ ਹੀ ਪਰਦੇਸ 'ਚ ਨਿਕਲ ਜਾਂਦੇ ਆ। ਜਦੋਂ ਫਿਰ ਆਪ ਥੋੜ੍ਹਾ ਸੈਟਲ ਹੋ ਜਾਂਦੇ, ਫਿਰ ਸੋਚਦੇ ਹਾਂ ਕਿ ਜਿੱਥੋਂ ਅਸੀਂ ਆਏ ਹਾਂ, ਉਹਦਾ ਕਰਜ਼ ਉਤਾਰਨ ਦੀ ਕੋਸ਼ਿਸ਼ ਕਰੀਏ। ਬਿਲਕੁਲ। ਉਸ ਮਾਂ ਬੋਲੀ ਪੰਜਾਬੀ ਜਿਸ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜਿਹਨੇ ਇੱਥੇ ਤੱਕ ਪਹੁੰਚਾਇਆ ਹੈ, ਜਿਹਦੀਆਂ ਅਸੀਂ ਖੱਟੀ ਖਾਂਦੇ ਹਾਂ। ਕਿਉਂਕਿ ਮੈਂ ਇੱਥੇ ਆ ਕੇ ਰੇਡੀਓ ਵੀ ਕੀਤਾ, ਟੀਵੀ ਵੀ ਕੀਤਾ, ਕੋਈ ਦੋ ਟੀਵੀ ਸੀਰੀਅਲ ਬਣਾਏ ਆ। ਤੇ ਮੈਂ ਕਹਿੰਦਾ ਹੁੰਦਾ ਕਿ ਆਪਾਂ ਕਈ ਵਾਰ ਬੜੇ ਬੜੇ ਵੱਡੇ ਜਦੋਂ ਵਿਦਵਾਨ ਵੀ ਇੱਥੇ ਆਉਂਦੇ ਆ, ਜਾਂ ਜਦੋਂ ਕੋਈ ਇੱਕ ਸਾਡੇ ਕਲਾਕਾਰ ਆਉਂਦੇ ਆ, ਉਹ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ। ਮੈਂ ਕਹਿੰਦਾ ਹੁੰਦਾ ਕਿ ਅਸੀਂ ਤਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਹੀ ਨਹੀਂ ਸਕਦੇ। ਜਿਸ ਤਰ੍ਹਾਂ ਅਸੀਂ ਮਾਂ ਦਾ ਕਰਜ਼ ਨਹੀਂ ਅਦਾ ਕਰ ਸਕਦੇ, ਇਹ ਮਾਂ ਬੋਲੀ ਪੰਜਾਬੀ ਦੀ ਵੀ ਸੇਵਾ ਨਹੀਂ ਕਰ ਸਕਦੇ, ਇਹਦਾ ਕਰਜ਼ ਉਤਾਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਇਸ ਕਰਕੇ ਅਸੀਂ ਜਦੋਂ ਮੈਂ ਪਿਛਲੇ 8-10 ਸਾਲ ਤੋਂ ਦੂਜੀਆਂ ਸੰਸਥਾਵਾਂ ਨਾਲ ਜੁੜਿਆ ਹੋਇਆ ਸੀਗਾ, ਪਰ ਜੋ ਮੈਂ ਕੰਮ ਕਰਨਾ ਚਾਹੁੰਦਾ ਸੀ, ਜੋ ਦਿਲ ਵਿੱਚ ਸ਼ੌਂਕ ਸੀਗਾ, ਜੋ ਦਿਲ ਵਿੱਚ ਇੱਛਾ ਸੀਗੀ, ਉਹ ਨਹੀਂ ਸੀ ਕਰ ਸਕਦਾ, ਕਿਉਂਕਿ ਤੁਹਾਨੂੰ ਪਤਾ ਜੋ ਦੂਜੀਆਂ ਸਾਹਿਤ ਸਭਾਵਾਂ ਨਾਲ ਤੁਸੀਂ ਜੁੜਦੇ ਹੋ, ਤੁਹਾਡੇ ਜਿਹੜੇ ਆ ਸੀਮਤ ਹੁੰਦੇ ਆ ਆਪਣਾ, ਤੁਸੀਂ ਉਹ ਕੰਮ ਜਿਹੜੇ ਉੱਥੋਂ ਤੱਕ ਹੀ ਜਾ ਸਕਦੇ ਹੋ ਜਿੱਥੇ ਤੱਕ ਕੋਈ ਚਾਹੁੰਦਾ ਹੁੰਦਾ। ਮੇਰਾ ਦਿਲ ਕਰਦਾ ਸੀ ਕਿ ਮੈਂ ਇਸ ਨੂੰ, ਪੰਜਾਬੀ ਨੂੰ اپنی اس ماں بولی نوں ودھ توں ودھ پرچار کراں، ایہدا ودھ توں ودھ پرسار کرن دی کوشش کراں۔ میرے کول لمیٹیشن سیگیاں تھوڑا جیہا، ساڈی کوئی گل بات جو اکٹھے کم کردے ہو، گلاں باتاں وی ہو جاندیاں، پر میں اس گل وچ نہیں جاواں گا۔ بالکل۔ میں فیر وشو پنجابی سبھا جیہڑی ہے 2.5 کو سال پہلاں بنائی سی۔
ٹھیک ہے۔
جدوں میں وشو پنجابی سبھا بنائی، اس توں بعد میں جدوں مینوں ننکانہ صاحب جان دا، ننکانہ صاحب بعد چ گئے آں، حضور صاحب جان دا موقع بنیا۔
ٹھیک ہے۔
حضور صاحب اسیں گئے سی تے ساڈے اک جیہڑے ساڈی سنستھا نال جڑے سیگے، اوہناں نے مینوں حضور صاحب لے گئے، اوتھے ارداس کیتی، اسیں شروع کیتا۔ میں اوہناں نوں کہیا، میں کہیا وی اسیں کینیڈا وچ تاں ہیگے آں، پر میں چاہندا پنجاب وچ وی کم کریے۔ تسیں حیدرآباد رہندے ہو، سردار سوہن سنگھ حیدرآباد توں سیگے۔ تے مینوں پنجاب دسو کوئی ایسی شخصیت ہووے، کوئی ایسا بندہ کم کرن والا ہووے جیہنوں اس سبھا دے نال جوڑ کے آپاں کم کر سکیے۔ اوہناں نے مینوں فیر نام دتا بلبیر کور رائے کوٹی دا۔ کہندے بلبیر کور رائے کوٹی کڑی محنتی ہے، کافی کم کر سکدی ہے، تسیں کہو تاں اوہناں نال گل کر لینا۔ اودوں اسیں فیر اکٹھے پنجاب دا وی کم شروع کر دتا سیگا۔ ایہنوں کوئی 2.5 سال ہو گئے آ، کوئی زیادہ پرانی نہیں ہیگی، 2.5 سال پرانی سنستھا ہے، پر اپنے کماں دے نال ہی جانی جاندی ہے۔
بالکل۔ اور تسیں وشو پنجابی بھون دی جیہڑی اساری کروائی ہے ایتھے کینیڈا دے وچ، اوہ وی اک بہت تہاڈی وڈی پراپتی ہے کہ تسیں اک ایہو جیہا پلیٹ فارم پنجابیاں نوں دتا ہے کہ جتھے سنواد رچا سکدے آ، جتھے پنجابی نال جڑے مسئلیاں تے گل کر سکدے آ۔ اس بھون دی اساری دا سپنا تہاڈا کس طرح دا سی تے اوہنوں پورا کنے سمیں چ کیتا تسیں؟
دیکھو، جدوں میں 10 ਸਾਲ توں دوجے سبھا نال کم کردے، جدوں ہر سال کانفرنس تاں ہوندی سی، کانفرنس کراؤندے سی، جاندے سی۔ کانفرنس توں پہلے سانوں 4 مہینے، 5 مہینے رولا پے جاندا سی کہ آپاں کراؤنی کتھے ہے۔ فیر جگہ لبھنی پیندی سی، کئیاں میونسپلٹیاں کول جانا، کئی ہال لبھنے، کئی اویلیبل نہ ہونے۔ 3 دن لگاتار دی کانفرنس ہے، 3 دن ہال نہیں ملدا، 2 دن ملدا کہ کتھے کرائیے، کدی کتے، کدی کتے۔ فیر ہال ملنا، ٹائم دی لمٹ سیگی وی تہانوں ایس ٹائم تے ہال مل سکدا، ایس ٹائم نہیں مل سکدا۔ تے اوتھوں تھوڑا جیہا میں جدوں سبھا بنائی، میں سوچیا میرے کول اک جگہ سیگی اپنی، بنائی نہیں، پہلے بنی ہوئی سی، اوتھے چرچ سیگی۔
ٹھیک ہے۔
میں اوہ کرائے دتی ہوئی سی، اوہدا کوئی 10 کو ہزار ڈالر مہینہ میں کرایہ لیندا سیگا۔ اور میرے من چ اک دن آئی، میں کہیا یار جے آپاں سبھا بنا لئی ہے تے کیوں نہ آپاں اپنا پنجابیاں دا گھر وی ہونا چاہیدا۔
بالکل۔
ساڈے ساریاں کول اپنے اپنے گھر تاں بہت ودھیا رکھے ہوئے آ اسیں، اور بہت وڈے وڈے محل پائے ہوئے ساریاں نے، پر پنجابیاں دا اپنا اوہ گھر نہیں ہے جتھے بہہ کے اکٹھے اسیں ماں بولی پنجابی دی گل کر سکیے یا کوئی سنواد رچا سکیے۔
ٹھیک ہے۔
میرے اک دن من چ ایویں آئی، میں اوہناں نوں گوریاں نوں سدیا، میں کہیا جی تہاڈی چرچ جیہڑی ہے، تہاڈے کول مینوں پتا 1.5 سال دی لیز ہیگی ہے، پر جے تسیں چاہو تے خالی کر سکدے ہو۔ اوہ کہندے اسیں خالی کیوں کراں گے؟ میں کہیا مینوں جگہ چاہیدی ہے۔ کہندے تہانوں کرایہ لیٹ ملدا؟ میں کہیا نہیں۔ کہندے جو ہر چیز تہانوں ٹائم نال ملدی؟ میں کہیا نہیں، مینوں ہر چیز ٹائم نال ملدی ہے، پر مینوں جگہ اپنے واسطے چاہیدی ہے۔ اوہ کہندے جدوں اسیں جگہ لئی، سانوں تے اسیں لمبے سمیں واسطے جگہ اسیں لئی ہے تے اسیں اوتھے پیسے لائے سی کوئی 1,40,000 ڈالر۔ اوتھے اسیں واش روم بنائے سیگے، کارپٹ پوائی ہے، اندر مائیک سسٹم لایا، چیئراں لائیاں نوں، اوہنوں بالکل پورا تھیٹر بنایا ہویا ہے، ہر چیز اوتھے اندر اپلبدھ کیتی ہوئی ہے، تے ساڈے تاں پیسے خراب چلے جان گے۔
ਮੈਂ ਇੱਕਦਮ ਮਨ ਚ ਆਇਆ, ਮੈਂ ਕਿਹਾ ਜੇ ਇਹਨਾਂ ਨੂੰ ਪੈਸੇ ਦੇ ਦਈਏ ਤੇ ਫਿਰ ਤਾਂ ਮੇਰੇ ਹੱਥ ਚਲੇ ਜਾਣਗੇ ਲਾਲਚ ਕਰਕੇ। ਮੈਂ ਉਹਨੂੰ ਇੱਕੋ ਗੱਲ ਆਖੀ, ਮੈਂ ਕਿਹਾ ਦੇਖੋ, ਜੇ ਤੁਸੀਂ ਅੱਜ ਕੋਈ ਜਗ੍ਹਾ ਲੈ ਲੈਂਦੇ ਹੋ ਨਾ, ਤੁਹਾਨੂੰ ਸਸਤੀ ਕਿਰਾਏ ਤੇ ਮਿਲ ਜਾਏਗੀ, ਪਰ ਤੁਹਾਡੀ ਮੇਰੇ ਨਾਲ 3 ਸਾਲ ਦੀ ਲੀਜ਼ ਹੈ, 1.5 ਸਾਲ ਬਾਕੀ ਹੈ। 1.5 ਸਾਲ ਬਾਅਦ ਤੁਹਾਨੂੰ ਖਾਲੀ ਕਰਨੀ ਪੈਣੀ, ਐਕਸਟੈਂਸ਼ਨ ਮੈਂ ਦੇਣੀ ਨਹੀਂ, ਮੈਂ ਤਾਂ 1.5 ਸਾਲ ਵੇਟ ਕਰ ਲਵਾਂਗਾ, ਪਰ ਤੁਸੀਂ ਦੇਖ ਲਓ ਵੀ 1.5 ਸਾਲ ਦੇ ਬਾਅਦ ਮਹਿੰਗੀ ਜਗ੍ਹਾ ਲੈਣੀ ਜਾਂ ਹੁਣ ਤੁਹਾਨੂੰ ਸਸਤੀ ਜਗ੍ਹਾ ਮਿਲ ਜੇ ਲੈ ਸਕਦੇ ਹੋ। ਉਹ ਕਹਿੰਦੇ ਅਸੀਂ ਜਗ੍ਹਾ ਢੂੰਢ ਲਾਂਗੇ, ਪਰ ਸਾਨੂੰ 1,40,000 ਦਾ ਲੱਗਾ, ਸਾਨੂੰ ਉਹ ਦੇ ਦਿਓ। ਮੈਂ ਕਿਹਾ ਤੁਹਾਡਾ 1,40,000 1.5 ਸਾਲ ਬਾਅਦ ਐਵੇਂ ਜਾਣਾ, ਤੁਹਾਨੂੰ ਛੱਡਣੀ ਤਾਂ ਪੈਣੀ ਹੈ। ਕਹਿੰਦੇ ਨਹੀਂ, ਸਾਨੂੰ ਪੈਸੇ ਮਿਲ ਜਾਂਦੇ, ਅੱਜ ਹੀ ਚੱਲ ਜਾਵਾਂਗੇ, ਅਸੀਂ ਪਤਾ ਕਰ ਲੈਂਦੇ, ਜਗ੍ਹਾ ਹੋਰ ਲੈ ਲੈਂਦੇ ਹਾਂ। ਉਹਨਾਂ ਨੇ ਹਾਂ ਕੀਤੀ, ਮੈਂ ਉਹਨਾਂ ਨੂੰ 1,40,000 ਦਾ ਚੈੱਕ ਕੱਟ ਕੇ ਦੇ ਦਿੱਤਾ। ਉਹਨਾਂ ਨੇ ਮਹੀਨੇ 'ਚ ਜਗ੍ਹਾ ਲੱਭ ਲਈ ਹੋਰ। ਮੈਂ ਕਿਹਾ ਤੁਸੀਂ ਆਹ ਮਹੀਨੇ ਦਾ ਕਿਰਾਇਆ ਵੀ ਤੁਹਾਨੂੰ ਛੱਡਿਆ ਤੇ ਤੁਸੀਂ ਜਗ੍ਹਾ ਖਾਲੀ ਕਰ ਦਿਓ। ਇਹ ਸਾਡਾ ਸਬੱਬ ਬਣਿਆ ਸੀ ਵਿਸ਼ਵ ਪੰਜਾਬੀ ਭਵਨ ਬਣਾਉਣ ਦਾ। ਜਗ੍ਹਾ ਖਾਲੀ ਹੋ ਗਈ, ਬਣਿਆ ਬਣਾਇਆ ਹਾਲ ਸੀਗਾ, ਬਣਿਆ ਬਣਾਇਆ ਸਟੇਜ ਸੀ, ਸਭ ਕੁਝ ਲੱਗਾ ਲਗਾਇਆ ਸੀਗਾ। ਅਸੀਂ ਬਸ ਨਾਮ ਹੀ ਚੇਂਜ ਕੀਤਾ, ਉਹਨੇ ਚਰਚ ਦਾ ਨਾਮ ਲਾ ਕੇ ਵਿਸ਼ਵ ਪੰਜਾਬੀ ਭਵਨ ਲਿਖ ਦਿੱਤਾ।
ਬਹੁਤ ਬਹੁਤ ਵਧੀਆ, ਔਰ ਸੁਣ ਕੇ ਬਹੁਤ ਚੰਗਾ ਲੱਗਾ ਕਿ ਜਿੱਥੇ ਅੱਜ ਦੇ ਸਮੇਂ 'ਚ ਅਸੀਂ ਸਾਰੇ ਸਵੈ ਕੇਂਦਰਿਤ ਹਾਂ, ਕਿ ਅਸੀਂ ਜਿਹੜੀ ਇੱਕ ਪੈਸੇ ਦੀ ਦੌੜ ਦੇ ਵਿੱਚ ਸ਼ਾਮਲ ਹਾਂ, ਤੁਸੀਂ ਉਹ ਸਾਰਾ ਕੁਝ ਤਿਆਗ ਕੇ ਥੋੜ੍ਹਾ ਤੇ ਦੁਨੀਆ ਵਾਸਤੇ, ਸਮਾਜ ਵਾਸਤੇ, ਪੰਜਾਬੀਅਤ ਵਾਸਤੇ ਤੁਸੀਂ ਇਹ ਕੀਤਾ। ਤੇ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਆਪਣਾ ਇੱਕ ਹੁੰਗਾਰਾ ਤੁਹਾਨੂੰ ਬਹੁਤ ਚੰਗਾ ਮਿਲਿਆ ਹੋਏਗਾ, ਕਿਉਂਕਿ ਸਾਡਾ ਪੰਜਾਬੀ ਭਾਈਚਾਰਾ ਜਿਹੜਾ ਇੱਥੇ ਕੈਨੇਡਾ ਦੇ ਵਿੱਚ ਹੈ, ਕੁਦਰਤੀ ਗੱਲ ਹੈ ਕਿ ਉਹਨਾਂ ਨੂੰ ਇੱਕ ਆਪਣਾ ਹੋਮ, ਇੱਕ ਘਰ ਮਿਲਿਆ, ਜਿੱਥੇ ਉਹ ਸੰਵਾਦ ਕਰ ਸਕਦੇ ਆ, ਜਿੱਥੇ ਉਹ ਪ੍ਰੋਗਰਾਮ ਰਚਾ ਸਕਦੇ ਆ। ਤੇ ਇਸ ਭਵਨ ਦੀ ਉਸਾਰੀ ਤੋਂ ਬਾਅਦ ਤੁਹਾਨੂੰ ਇੱਕ ਤਸੱਲੀ ਵੀ ਮਿਲੀ ਹੋਏਗੀ। ਤੁਸੀਂ ਇੱਕ ਵਧੀਆ ਕਾਰੋਬਾਰੀ ਹੋ ਕੈਨੇਡਾ ਦੇ ਵਿੱਚ, ਤੁਹਾਡਾ ਬਹੁਤ ਪਰਮਾਤਮਾ ਦੀ ਦਇਆ ਨਾਲ ਬਹੁਤ ਤੁਹਾਡੀ ਰਹਿਮਤ ਹੈ ਪ੍ਰਭੂ ਦੀ, ਪਰਮਾਤਮਾ ਦੀ, ਤੇ ਤੁਸੀਂ ਉਸ ਦੇ ਵਿੱਚੋਂ ਥੋੜ੍ਹਾ ਜਿਸ ਤਰ੍ਹਾਂ ਇਸ ਤਰ੍ਹਾਂ ਸਮਾਜ ਲਈ ਕੁਝ ਕਰ ਰਹੇ ਹੋ, ਤੇ ਮੇਰੇ ਖਿਆਲ 'ਚ ਇਹਦੇ ਨਾਲ ਤੁਹਾਡੇ ਇੱਕ ਮਨ ਜਿਹੜਾ ਨਾ, ਕਹਿੰਦੇ ਦਿਲ ਵੱਡਾ ਹੋਣਾ ਚਾਹੀਦਾ। ਪੈਸੇ ਜਾਂ ਸਾਰੀ ਚੀਜ਼ਾਂ, ਦੁਨੀਆਦਾਰੀ ਚੱਲਦੀ ਰਹਿੰਦੀ ਹੈ, ਪਰ ਤੁਸੀਂ ਇਹ ਕਰ ਵਿਖਾਇਆ ਕਿ ਪੰਜਾਬੀ ਦੇ ਪੰਜਾਬੀਅਤ ਦੇ ਪੁੱਤਰ ਹੋਣ ਦਾ ਮਾਣ ਹੈ ਸਾਨੂੰ ਤੁਹਾਡੇ ਤੇ ਕਿ ਤੁਸੀਂ ਇਹ ਕੀਤਾ। ਤੇ ਜਦੋਂ ਤੁਸੀਂ ਇਹ ਵਿਸ਼ਵ ਪੰਜਾਬੀ ਭਵਨ ਦੀ ਉਸਾਰੀ ਕਰਾਈ, ਹੁਣ ਤੱਕ ਕਿੰਨੇ ਕੁ ਪ੍ਰੋਗਰਾਮ ਕਥੂਰੀਆ ਸਾਹਿਬ ਕਰਵਾ ਚੁੱਕੇ ਹੋ ਇੱਥੇ, ਜਾਂ ਕਿੰਨੀ ਦੇਰ ਬਾਅਦ ਪ੍ਰੋਗਰਾਮ ਹੁੰਦੇ ਆ, ਇਹਨਾਂ ਦਾ ਕਿਸ ਤਰ੍ਹਾਂ ਸਾਰਾ ਸਿਲਸਿਲਾ ਚੱਲਦਾ ਹੈ?
ਦੇਖੋ, ਅਸੀਂ ਜਿਸ ਦਿਨ ਮੈਂ ਇਹ ਸ਼ੁਰੂ ਕੀਤਾ ਸੀਗਾ, ਪਹਿਲੇ ਜਿਸ ਦਿਨ ਇਹਦਾ ਮਹੂਰਤ ਕੀਤਾ, ਸਾਰਿਆਂ ਇੱਕੋ ਐਲਾਨ ਕੀਤਾ ਸੀ ਕਿ ਇਹ ਜਿਹੜਾ ਭਵਨ ਹੈ, ਇਹ ਮੇਰਾ ਨਹੀਂ, ਹੁਣ ਇਹ ਨਾ ਕਿ ਉਹ ਦਲਬੀਰ ਸਿੰਘ ਕਥੂਰੀਏ ਨੇ ਭਵਨ ਬਣਾ ਤਾ, ਇਹਦਾ ਭਵਨ ਹੋ ਗਿਆ। ਇਹ ਸਾਰੀ ਪੰਜਾਬੀ ਕਮਿਊਨਿਟੀ ਦਾ ਹੈ, ਪੰਜਾਬੀ ਕਮਿਊਨਿਟੀ ਨੂੰ ਸਮਰਪਿਤ ਹੈ। ਕਿਸੇ ਵੀ ਸੰਸਥਾ ਨੇ, ਜਿੰਨੀਆਂ ਵੀ ਸੰਸਥਾਵਾਂ ਇੱਥੇ ਹੈਗੀਆਂ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਕਿਸੇ ਨੇ ਕੋਈ ਪ੍ਰੋਗਰਾਮ ਵੀ ਕਰਨਾ ਹੋਵੇ, ਤੁਹਾਨੂੰ ਹਾਲ ਲੱਭਣ ਦੀ ਲੋੜ ਨਹੀਂ ਹੈਗੀ।
ਜ਼ਰੂਰਤ
ਤੁਸੀਂ ਜਦੋਂ ਮਰਜ਼ੀ ਇੱਥੇ ਆ ਕੇ ਆਪਣਾ ਪ੍ਰੋਗਰਾਮ ਕਰ ਸਕਦੇ ਹੋ, ਆਪਣਾ ਬੈਨਰ ਲਾ ਕੇ। ਤੁਹਾਨੂੰ ਮੇਰੇ ਬੈਨਰ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣਾ ਬੈਨਰ ਲਾ ਕੇ ਆਪਣਾ ਪ੍ਰੋਗਰਾਮ ਕਰ ਸਕਦੇ ਹੋ। ਜੇ ਤੁਹਾਨੂੰ ਚਾਹ ਪਾਣੀ ਕਹੋ ਤਾਂ ਉਹ ਵੀ ਮੇਰਾ ਰੈਸਟੋਰੈਂਟ ਅੱਗੇ ਹੈਗਾ, ਚਾਹ ਪਾਣੀ ਉੱਥੇ ਤੁਹਾਨੂੰ ਪ੍ਰੋਵਾਈਡ ਕਰ ਦਿਆਂਗਾ। ਤੁਸੀਂ ਜੇ ਤੁਹਾਡੇ ਕੋਲ 200-400 ਡਾਲਰ ਹੋਵੇ, ਦਿਓ ਚਾਹ ਪਾਣੀ ਦੇ ਪੈਸੇ, ਨਹੀਂ ਤੇ ਉਹ ਵੀ ਤੁਹਾਨੂੰ ਛੁੱਟੀ ਹੈ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ। ਤੁਸੀਂ ਪ੍ਰੋਗਰਾਮ ਆਪਣੇ ਕਰ ਸਕਦੇ ਹੋ। ਕਈ ਸਾਲ, ਇੱਕ ਸਾਲ ਸਾਡਾ ਉਹੀ ਚੱਲਿਆ, ਅਸੀਂ ਭਵਨ ਦੇ ਨਾਲ ਨਾਲ ਚਾਹ ਸਮੋਸੇ ਵੀ ਫ੍ਰੀ ਰੱਖੇ, ਵੀ ਜਿਹੜਾ ਭਵਨ 'ਚ ਪ੍ਰੋਗਰਾਮ ਵੀ ਕਰੇਗਾ ਉਹਨੂੰ ਨਾਲ ਹੀ ਦਿਆਂਗੇ। ਔਰ ਭਵਨ 'ਚ ਪ੍ਰੋਗਰਾਮ ਦੀ ਗੱਲ ਕਰਦੇ ਹੋ, ਪ੍ਰੋਗਰਾਮ ਉੱਥੇ ਕਈ ਵਾਰ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਵੀਕ ਦੇ ਹੋ ਜਾਂਦੇ, ਕਈ ਵਾਰ ਇੱਕ ਇੱਕ ਦਿਨ 'ਚ ਦੋ ਪ੍ਰੋਗਰਾਮ ਹੁੰਦੇ ਆ।
ਜਿਵੇਂ ਕਿ ਪਿਛਲੇ ਐਤਵਾਰ ਦੀ ਗੱਲ ਹੀ ਕਰੀਏ, ਹੁਣ ਦੋ ਪ੍ਰੋਗਰਾਮ ਸੀ, ਸ਼ਾਮ ਨੂੰ ਅਸੀਂ ਆਪਣਾ ਪ੍ਰੋਗਰਾਮ ਰੱਖਿਆ ਹੋਇਆ ਸੀ, ਈਵਨ ਮੀਟਿੰਗ ਅਸੀਂ ਆਪਣੀ ਆਫਿਸ ਕੀਤੀ, ਮੀਟਿੰਗ ਕਰਨੀ ਸੀ ਕਿਉਂਕਿ ਭਵਨ ਬਿਜ਼ੀ ਸੀ। ਉੱਥੇ ਸਟੂਡੈਂਟ ਨੇ ਆਪਣਾ ਇੱਕ ਮੀਟਿੰਗ ਕਰਨੀ ਸੀਗੀ, ਜਾਂ ਸਟੂਡੈਂਟ ਇੱਥੇ ਉਹਨਾਂ ਇੱਕ ਪ੍ਰੋਬਲਮ ਸੀਗੀ, ਉਹਨਾਂ ਆਪਣੀ ਪ੍ਰੋਬਲਮ ਤੇ ਗੱਲਬਾਤ ਕਰਨੀ ਸੀ, ਉਹਨਾਂ ਨੂੰ ਜਗ੍ਹਾ ਚਾਹੀਦੀ ਸੀ, 100 ਸਟੂਡੈਂਟ ਇਕੱਠਾ ਹੋਇਆ ਸੀਗਾ। ਮੈਂ ਕੋਈ ਨਹੀਂ ਕਾਕਾ, ਤੁਸੀਂ ਕਰੋ, ਅਸੀਂ ਆਪਣੀ ਮੀਟਿੰਗ ਆਪਣੇ ਆਫਿਸ ਕਰ ਲਵਾਂਗੇ, ਤੁਸੀਂ ਆਪਣਾ ਪ੍ਰੋਗਰਾਮ ਤੇ ਕੰਮ ਕਰ ਲਓ। ਉਸ ਤੋਂ ਬਾਅਦ ਅਸੀਂ 5 ਤੋਂ 7 ਭੈਣ ਜੀ ਆਏ ਹੋਏ ਸੀਗੇ, ਨਵਜੋਤ ਕੌਰ, ਜਲੰਧਰ ਲਾਇਲਪੁਰ ਖਾਲਸਾ ਕਾਲਜ ਫਾਰ ਵੂਮਨ, ਉਹਨਾਂ ਦੇ ਪ੍ਰਿੰਸੀਪਲ ਰਿਟਾਇਰ ਹੋਏ ਆ, ਉੱਥੋਂ ਆਏ ਹੋਏ ਸੀ, ਉਹਨਾਂ ਰੂਬਰੂ ਰੱਖਿਆ ਹੋਇਆ ਸੀਗਾ। ਅਸੀਂ ਉਹਨਾਂ ਨੂੰ ਕਿਹਾ ਜੀ 5 ਵਜੇ ਪ੍ਰੋਗਰਾਮ ਕਰਾਂਗੇ, 4 ਵਜੇ ਤੱਕ ਅਸੀਂ ਹਾਲ ਜਿਹੜਾ ਬਿਜ਼ੀ ਹੈ, 5 ਵਜੇ ਤੋਂ ਬਾਅਦ ਤੁਹਾਡਾ ਪ੍ਰੋਗਰਾਮ ਕਰਾਂਗੇ 5 ਤੋਂ 8। 5 ਤੋਂ 6 ਉਹਨਾਂ ਰੂਬਰੂ ਕੀਤਾ, 6 ਤੋਂ 8 ਫਿਰ ਕਵੀ ਦਰਬਾਰ ਵੀ ਕੀਤਾ। ਮਤਲਬ ਇਸ ਤਰ੍ਹਾਂ ਦੇ ਪ੍ਰੋਗਰਾਮ ਤੇ ਚੱਲਦੇ ਹੀ ਰਹਿੰਦੇ ਆ ਤੇ ਪ੍ਰੋਗਰਾਮ ਅਣਗਿਣਤ ਹੋ ਚੁੱਕੇ ਔਰ ਅਣਗਿਣਤ ਹੀ ਹੋਣਗੇ। ਕੋਈ ਜਦੋਂ ਹੈ ਹੀ ਕਮਿਊਨਿਟੀ ਸਮਰਪਿਤ ਹੈ ਤੇ ਫਿਰ ਤਾਂ ਥੋੜ੍ਹੇ ਹੋਣ, ਬਹੁਤੇ ਹੋਣ, ਸਾਡੇ ਤੇ ਕੋਈ ਨਾ ਕੋਈ, ਤੁਹਾਨੂੰ ਪਤਾ ਟੋਰਾਂਟੋ ਜਿਹੜਾ ਹੈ ਇਹ ਦੂਜਾ ਪੰਜਾਬ ਹੈ। ਬਿਲਕੁਲ। ਪੰਜਾਬ ਤੋਂ ਨਿਕਲਦੇ ਆ, ਦੂਜਾ ਪੰਜਾਬ ਟੋਰਾਂਟੋ ਨੂੰ ਕਹਿੰਦੇ ਆ। ਤੇ ਸਾਡੇ ਇੱਥੇ ਜੇਹੜੇ ਜਿੰਨੇ ਵੀ ਹੈਗੇ ਆ, ਸਾਹਿਤਕਾਰ ਵੀ ਆਉਂਦੇ ਆ, ਗਾਇਕ ਵੀ ਆਉਂਦੇ ਆ, ਜਿੰਨੇ ਵਿਦਵਾਨ ਆਉਂਦੇ ਆ, ਹਰ ਇੱਕ ਨੂੰ ਖੁੱਲ੍ਹੀ ਛੁੱਟੀ ਸਾਰਿਆਂ ਨੂੰ, ਕਿ ਜੇ ਕਿਸੇ ਨੇ ਕਿਤਾਬ ਰਿਲੀਜ਼ ਕਰਨੀ ਹੈ, ਕੋਈ ਕਿਸੇ ਨੇ ਆਪਣੇ ਗਾਣਾ ਰਿਲੀਜ਼ ਕਰਨਾ ਹੈ, ਕੋਈ ਕੰਮ ਕਰਨਾ ਹੈ, ਉਹਨਾਂ ਨੂੰ ਆਇਆਂ ਨੂੰ ਜੀ ਆਇਆਂ ਨੂੰ ਕਹਿਣਾ ਹੈ, ਉਹਨਾਂ ਵਾਸਤੇ ਭਵਨ ਹਮੇਸ਼ਾ ਹੀ ਖਾਲੀ ਹੁੰਦਾ, ਤੁਹਾਨੂੰ ਚਾਬੀ ਦੇ ਦਿੱਤੀ ਵੀ ਆਓ ਤੁਸੀਂ ਕਰੋ। ਇਸ ਕਰਕੇ ਇੱਥੇ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਹੀ ਰਹਿੰਦਾ। ਕਈ ਵਾਰ ਵੀਕਐਂਡ ਦਾ ਬਿਜ਼ੀ ਰਹਿੰਦਾ, ਕਈ ਵਾਰ ਵੀਕਡੇ ਵੀ ਪ੍ਰੋਗਰਾਮ ਹੁੰਦੇ ਰਹਿੰਦੇ ਆ।
ਬਹੁਤ ਖੂਬ, ਬਹੁਤ ਵਧੀਆ। ਤੇ ਅਕਸਰ ਤੁਹਾਡੀ ਪੰਜਾਬ ਫੇਰੀ ਵੀ ਮੇਰਾ ਖਿਆਲ ਹੈ ਸਾਲ 'ਚ ਦੋ, ਤਿੰਨ, ਚਾਰ ਵਾਰ ਤੁਸੀਂ ਪੰਜਾਬ ਵੀ ਜਾਂਦੇ ਹੋ, ਜਿੱਥੇ ਤੁਸੀਂ ਆਪਣੀ ਬੋਲੀ ਲਈ ਤੁਸੀਂ ਲੰਬਰਦਾਰ ਹੋ, ਉੱਥੇ ਤੁਸੀਂ ਪੰਜਾਬ ਵੀ ਜਾ ਕੇ ਪ੍ਰੋਗਰਾਮ ਰਚਾਉਂਦੇ ਹੋ। ਤੇ ਆਪਣੇ ਇੰਨੇ ਵੇਹਲ ਸਮਾਂ ਕੱਢਣਾ ਕਿੰਨਾ ਔਖਾ ਅੱਜ ਦੇ ਸਮੇਂ 'ਚ ਆਪਣੇ ਰੁਝੇਵਿਆਂ 'ਚੋਂ। ਤੁਸੀਂ ਇਹ ਸਾਰਾ ਕੁਝ ਕਿਸ ਤਰ੍ਹਾਂ ਮੈਨੇਜ ਕਰਦੇ ਹੋ? ਥੋੜ੍ਹਾ ਜਿਹਾ ਸਾਨੂੰ ਪ੍ਰੇਰਨਾ ਦਿਓ ਕਿ ਅਸੀਂ ਵੀ ਆਪਣੇ ਜੀਵਨ 'ਚੋਂ ਕੋਈ ਸਮਾਂ ਜਿਹੜਾ ਕੱਢ ਕੇ ਦੂਜਿਆਂ ਦੇ ਲੇਖੇ ਲਾ ਸਕੀਏ।
ਨਹੀਂ, ਦੇਖੋ, ਸਾਰੇ ਆਪਣੀ ਆਪਣੀ ਜਗ੍ਹਾ ਬਹੁਤ ਕੰਮ ਕਰ ਰਹੇ ਆ, ਔਰ ਜਿੰਨਾ ਵੀ ਕਿਸੇ ਕੋਲ ਹੁੰਦਾ ਆਪਣੀ ਵਿੱਤ ਮੁਤਾਬਕ ਕਰਦਾ ਹੈ, ਤੇ ਬਾਕੀ ਮਹਾਰਾਜ ਨੂੰ ਪਤਾ ਹੁੰਦਾ ਉਹਨੇ ਕਰਾਉਣਾ ਕਿਹਦੇ ਕੋਲੋਂ ਕੀ ਕੰਮ ਲੈਣਾ ਹੈ। ਕੰਮ ਉਹੀ ਲੈਂਦਾ ਜੀ। ਬੰਦਾ ਜੇ ਕਹੇ ਮੈਂ ਕਰਦਾ ਤੇ ਮੈਂ ਤਾਂ ਕੁਛ ਨਹੀਂ ਕਰ, ਜਦੋਂ ਮੈਂ ਆ ਜਾਂਦੀ ਫਿਰ ਤਾਂ ਬੰਦਾ ਕਰ ਹੀ ਨਹੀਂ ਸਕਦਾ ਕਿਸੇ ਵਾਸਤੇ। ਇਹ ਮੈਂ ਨੂੰ ਮਾਰ ਕੇ ਕੰਮ ਕਰਨਾ ਪੈਂਦਾ, ਜਦੋਂ ਮੈਂ ਮਰ ਗਈ ਫਿਰ ਸਭ ਕੁਝ ਤੁਹਾਡਾ ਹੀ ਹੈ। ਤੇ ਇਸ ਕਰਕੇ ਜੋ ਤੇਰਾ ਤੇਰਾ ਕਹਿ ਕੇ ਆਪਾਂ ਚੱਲਦੇ ਹਾਂ ਤੇ ਫਿਰ ਆਪੇ ਉਹ ਆਪੇ ਕਰਾ ਲੈਂਦਾ ਹੈ। ਤੇ ਉਹ ਕੰਮ ਹੀ ਉਹਦਾ ਹੈ, ਚਾਹੇ ਉਹ ਬਿਜ਼ਨਸ ਕਰਵਾ ਲਵੇ, ਚਾਹੇ ਲੋਕਾਂ ਦਾ ਭਲਾ ਕਰਵਾ ਲਵੇ, ਤੇ ਚਾਹੇ ਉਹ ਲੋਕਾਂ ਵਾਸਤੇ ਕੋਈ ਕੰਮ ਕਰਵਾ ਲਵੇ। ਜੇ ਕਰਾਉਣਾ ਹੀ ਉਹਨੇ ਹੈ ਤੇ ਫਿਰ ਤਾਂ ਆਪਾਂ ਉਹਦੇ ਤੇ ਛੱਡ ਦਈਏ ਨਾ। ਮੈਂ ਕੁਛ ਨਹੀਂ ਕਰਦਾ ਇਹਦੇ 'ਚ, ਜੋ ਮੇਰੀ ਡਿਊਟੀ ਲਾ ਦਿੰਦਾ ਮੈਂ ਕਰੀ ਜਾਂਦਾ, ਤੇ ਉਹ ਡਿਊਟੀ, ਇਹ ਡਿਊਟੀ ਪੂਰੀ ਜ਼ਿੰਮੇਵਾਰੀ ਨਾਲ ਸੰਭਾਲੀ ਦੀ ਹੈ ਤੇ ਕਰੀ ਦੀ ਹੈ। ਪੰਜਾਬ ਦੇ ਵਿੱਚ ਤੁਸੀਂ ਤੇ ਦੋ ਚਾਰ ਕਈ ਕਈ ਉਹਨਾਂ ਦੇ ਚਾਰ ਚਾਰ ਪੰਜ ਪੰਜ ਚੱਕਰ ਪੰਜਾਬ ਲੱਗ ਜਾਂਦੇ ਆ, ਕਿਉਂਕਿ ਤਿੰਨ ਤਾਂ ਕਾਨਫਰੰਸਾਂ ਹੁੰਦੀਆਂ ਸਾਡੀਆਂ Vishav Punjabi sabha ਵੱਲੋਂ। ਇੱਕ ਕਾਨਫਰੰਸ ਅਸੀਂ ਇੱਥੇ ਬਰੈਂਪਟਨ 'ਚ ਕਰਾਉਂਦੇ ਹਾਂ, ਦੂਜੀ ਕਾਨਫਰੰਸ ਦੁਬਈ ਹੁੰਦੀ ਹੈ, ਤੀਜੀ ਕਾਨਫਰੰਸ ਅਸੀਂ ਪਾਕਿਸਤਾਨ 'ਚ ਕਰਾਉਂਦੇ ਹਾਂ। ਹੁਣ ਪਿਛਲੇ ਸਾਲ ਵੀ ਦੋ ਕਾਨਫਰੰਸਾਂ ਪਾਕਿਸਤਾਨ ਹੋ ਚੁੱਕੀਆਂ, ਦੁਬਈ ਇੱਕ ਹੋਈ ਹੈ, ستੰਬਰ 'ਚ ਦੂਜੀ ਦੁਬਈ ਹੋਏਗੀ, ਤੇ ਦੋ ਕਾਨਫਰੰਸ ਇੱਥੇ, ਮਤਲਬ ਛੇਵੀਂ ਕਾਨਫਰੰਸ ਜਿਹੜੀ ਹੁਣ ਆਪਾਂ ਇੱਥੇ ਕਰਾ ਰਹੇ ਹਾਂ ਬਰੈਂਪਟਨ ਦੇ ਵਿੱਚ। ਔਰ ਹੋਰ ਵੀ ਕੰਮ ਪੰਜਾਬ 'ਚ ਸਾਡੇ ਨਾਲ ਹੁੰਦੇ ਆ। ਅਸੀਂ ਚਾਹੁੰਦੇ ਕਿ ਨਾਲ ਪੰਜਾਬੀਅਤ ਦੇ ਨਾਲ ਨਾਲ ਜਿਹੜੀ ਪੰਜਾਬੀ ਹੈ, ਕਿਉਂਕਿ ਜਿਹੜੀ ਪੰਜਾਬ ਹੈ ਨਾ, ਉੱਥੇ ਸਭ ਤੋਂ ਜ਼ਿਆਦਾ ਲੋੜ ਮੈਂ ਕਹਿੰਦਾ ਉੱਥੇ ਹੈ ਅੱਜ ਪੰਜਾਬੀਆਂ ਨੂੰ ਜਾਗਰੂਕਤਾ ਕਰਨ ਦੀ।
اج اسیں کینیڈا چ بیٹھے، آسٹریلیا چ بیٹھے، امریکہ چ بیٹھے بڑے چنتک آں اور صحیح بچیاں نوں پنجابی والے پاسے لا وی رہے آں اور ساڈے بچے پنجابی پڑھ وی رہے آ اور سکولاں چ پنجابی پڑھائی وی جاندی ہے اور خالصہ سکول کھلے ہوئے آ۔ پر جدوں اسیں پنجاب جاندے آں، اوتھے بڑا اک طرح من چ روس جیہا آؤندا کہ پنجابی ایتھوں دی بھاشا ہووے، اک پنجاب ہووے ساڈا اپنا، اور اوتھے بچے انگریزی بولن یا ہندی بولن، جنہاں نوں پنجابی دا، ایتھے وی جدوں بچے آؤندے آ نا، کئی وار میں ہن ایز اے بزنس مین گل کردا، جو ساڈے کول کم لین وی آؤندے آ تے اوہناں نوں کہیا 33 روپے واپس کر دیو، کہ 33 کنے ہوندے آ؟ بچیاں نوں اک پنجابی دے وچ اک دو وی نہیں پتا کہ اک دو کی ہوندا ہے یا 69 کنے ہوندے آ، 69 ਕਿੰਨੇ ਹੁੰਦੇ ਆ، 79 ਕਿੰਨੇ ਹੁੰਦੇ ਆ। ਉਸ ਲਈ ਬੜਾ ਮਹਿਸੂਸ ਹੁੰਦਾ ਕਿ ਦੱਸੋ ਅਸੀਂ ਉਸ ਪੰਜਾਬ ਤੋਂ ਆਏ ਹਾਂ, ایہناں نے ہور پنجابی دا کی پڑھنی تے کی دسنی ہے۔ پنجابی بولدے ضرور ہے، پر جدوں کوئی پنجابی لکھنی تے میرا بہت گھٹ لکھنی آؤندی، کیونکہ پنجاب دے وچ اک سکولاں دی تھوڑی پرابلم ایہہ ہے کہ جیہڑے کانوینٹ سکول کھلے یا CBSE board نال سکول کھلے ہوئے آ، اوہناں چ پنجابی چھیویں توں شروع ہوندی ہے۔ جدوں چھیویں توں شروع ہوندی ہے تے 10ویں جا کے جدوں پہنچدے بچے فیل ہونے شروع ہو جاندے تے اودوں پنجابی ویسے ہی چھڈ دیندے آ۔ اج مینوں بڑی شرم آؤندی ہے گل کہہ کے کہ پنجاب دے سکولاں دے وچ جیہڑے کہ 10ਵੀਂ دے نتیجے آئے آ، اوہناں چوں کوئی 18,000 بچہ پنجابی چوں فیل ہویا۔ باقی تاں تسیں گل ہی چھڈ دیو۔ جے 18,000 اک پنجاب وچ رہندا پنجابی بچہ پنجابی چوں فیل ہو رہیا ہے، تے باقی بھاشاواں تاں فیر ٹھیک ہی ٹھیک۔ تے سانوں اج لوڑ ہے پنجاب ਦੇ وچ چنتت ہون دی، پنجاب نوں جاگروک کرن دی۔ جے اسیں ماں، سب توں وڈا میں کہنا ہوندا، جدوں اج وی پنجاب میں گیا سی، دو واراں سٹیج توں میں گل کہی کہ ساڈی اج پنجابی ماں بولی دشمن ساڈی اپنی ماں ہے، جیہدا لوکاں نے غصہ وی کیتا سیگا۔ کہندے جی ایہہ تسیں کیویں کہہ سکدے ہو؟ میں، اک ماں نہیں چاہندی کہ بچہ میرا سکول توں آ کے گھر میرے نال ਪੰਜਾਬੀ بولے، اوہی کہندی میرے نال انگریزی یا ہندی بولے۔ جے اوہدا یا تاں کوئی سٹیٹس سمبل بن چکا ہے، یا اوہنوں لگدا کہ میرا بچہ جے انگریزی بولے گا، ہندی بولے گا، پڑھیا لکھیا لگے گا۔ کی ایہہ پنجابی ان پڑھاں دی بھاشا؟ ایہہ کیوں ساڈے من چ وہم ہے؟ بالکل۔ اس وہم نوں کڈھن دی لوڑ ہے۔ جے پنجابی کتے ان پڑھاں دی بھاشا ہوندی تے ساڈا گرو گرنتھ صاحب، جیہنوں اسیں گرو دی پدوی گروآں نے دتی ہے، اوہنوں پنجابی نہ لکھیا ہوندا، اوہنوں پنجابی نہ کردے۔ کی اودوں کوئی ہور بھاشاواں نہیں سی ہیگیاں؟ ساریاں بھاشاواں اودوں ایتھے سیگیاں۔ اور جے گل کریے پرانی بھاشا دی، پنجابی دی گل کریے، جدوں تسیں گوگل تے وی سرچ کردے ہو نا، اسیں تاں گل کر رہے ہاں، سامنے تسیں دیکھ سکدے ہو۔ تے جدوں کہیے پرانی توں پرانی بھاشا، تے 5000 سال پرانیاں بھاشاواں دے وچ تن بھاشاواں آؤندیاں، تامل وی آؤندی، پنجابی وی آؤندی، اک ہور بھاشا آؤندی ہے۔ جے تسیں کلی پنجابی نوں سرچ کردے ہو کنی پرانی، تے 5500 سال پرانی بھاشا ہے۔ ایہہ گوگل کہندا ہے۔ بالکل۔ کہ 5500 سال پرانی بھاشا ہووے، اسیں اوہنوں ان پڑھاں دی بھاشا کہہ دئیے، اور اس بھاشا نوں جیہنوں گرو صاحباں نے اک ربی بانی لیا کے ساڈے لئی گرو گرنتھ تیار کر دتا ہووے۔ میں کہندا ہوندا، جد سانوں لوڑ ہے گرو گرنتھ دی، سانوں لوڑ ہے سکھمنی دی، سانوں لوڑ ہے جپجی دی، سانوں رہراس دی لوڑ ہے، آنند صاحب دی لوڑ ہے، کی ساڈے بچیاں نوں لوڑ نہیں ہیگی؟ بالکل۔ کم سے کم بچیاں نوں گربانی والے پاسے لاؤن واسطے پنجابی سکھا لو۔ جے ساڈے بچیاں نے پنجابی نہ لکھی، نہ پڑھی، نہ سکھی، پنجابی توں دور ہو گئے، تاں سمجھ لو ساڈے سبھیاچار توں دور تاں ہون گے ہی ہون گے۔
ساڈے گرو توں وی دور ہو جان گے، ساڈی گربانی توں دور ہو جان گے۔ اس کر کے بچیاں نوں کوئی نہ کوئی لاجیکلی سمجھاؤن دی کوشش کریے کہ سانوں کاہدے لئی ایہہ بھاشا ضروری ہے۔ اس کر کے اس بھاشا، میں تاں ہمیشہ کہندا ہوندا کہ اپنی بھاشا تے سانوں مان ہونا چاہیدا، اپنی بولی تے سانوں مان ہونا چاہیدا۔ بندہ جدوں بولے تاں پچھان ہونا چاہیدا۔ اپنی پچھان والا دیوا نہ بجھا دیو، ویکھیو پنجابیو، پنجابی نہ بھلا دیو، ویکھیو ਪੰਜਾਬੀਓ، ਪੰਜਾਬੀ نہ بھلا دیو۔
بہت خوب، بہت ودھیا گل تسیں کیتی۔ تے ایسے ہی پنجابیت نوں بلند کرن واسطے تسیں جیہڑی چھیویں پنجاب انترراشٹری کانفرنس کرا رہے ہو، اوہدے بارے سانوں جانکاری دیو کہ ایہہ کانفرنس جیہڑی کدوں ہو رہی ہے تے اس کانفرنس دے وچ کیہڑے کیہڑے بلارے کتھوں پہنچ رہے نیں، کی اس ساری دا ہیگے وشے، اسیں ایہدے بارے ڈیٹیل چ تھوڑا جاننا چاہواں گے، کیونکہ درشک وی شامل ہونا چاہن گے کہ جیکر ایتھے کینیڈا دے وچ کوئی ساڈے پنجابی بھائی چارے دے لوک سانوں سن رہے نیں تے اوہ وی اس سدے تے آ سکدے نیں۔ وشو پنجابی کانفرنس۔
میں تہانوں نا وشو پنجابی سبھا اسیں بنایا ہویا فلائر وی تہانوں بھیجاں گا، تسیں وی اوتھے سکرین تے دکھا سکدے ہو۔
ضرور۔
زیادہ لمی چوڑی گل کراں گے تاں فیر اوہ زیادہ ٹائم وی اس پاسے جائے گا۔ ایہہ میں ضرور کہواں گا جی 20، 21، 22 جون نوں وشو پنجابی کانفرنس برمپٹن وچ ہو رہی ہے، وشو پنجابی بھون وچ ہو رہی ہے۔ اس دے وچ ایہہ نہیں کہ وشو پنجابی کانفرنس دا ناں رکھ کے ایتھوں 10 بندے اکٹھے کر کے کانفرنس کروا لئی جاوے، اوہ کانفرنس نہیں ہوندی۔ ایہدے چ وشو بھر توں لوک آؤن گے، ودوان لوک آؤن گے، جنہاں دے نال اسیں بیٹھ کے صلاح مشورے کراں گے۔ صرف ایہہ صلاح مشورے نہیں، کھان پین دیاں گلاں نہیں کراں گے، اسیں گل کراں گے کہ اسیں اس ماں بولی پنجابی نوں اگے کیویں لے کے جانا ہے، ایہہ ماں بولی جیہڑی پنجابی، ایہنوں اگلی پیڑھی تک کیویں پہنچاؤنا ہے۔ کوئی بولی کوئی وی اونا چر نہیں بچدی جنا اگلی پیڑھی تک نہیں جاندی۔ اوہدے بارے وچار وٹاندرے وی ہون گے۔ فیر جیہڑیاں باقی ایتھے دیاں جی بچے جیہڑے ساڈے سٹوڈنٹ آئے، اوہناں دے درپیش مشکلاں جیہڑیاں ہیگیاں، اوہدے بارے وی اک سیشن ہوئے گا۔ اس بارے بچے ایتھے پنجابی دے وچ چنگے نمبر لیندے آ، چنگا کم کر رہے آ، یا پنجابی نوجواناں نے اپنے کسے کوئی اچیو کیتا ہویا ہے، اوہناں نوں ایتھے لے کے سنمانت وی کراں گے۔ جنہاں نے سکولاں چ چنگے نمبر لئے، اوہناں نوں وی سنمان کراں گے، تاکہ دوجے بچے ہور اس طرح ویکھ کے اوہناں نوں اتشاہ ملے کہ اسیں وی پنجابی نال جڑنا ہے، سانوں وی کوئی سٹیج تے سنمان ملنا چاہیدا ہے۔ اس کر کے اسیں ایہو جیہے کم کر رہے ہاں۔ نال دی نال جیہڑے ودوان آ رہے آ، اوہ اپنے پرچے تاں پڑھن گے ہی، نال ساڈے سبھیاچارک پروگرام وی ہون گے۔
ٹھیک ہے۔
اسیں وومن ایمپاورمنٹ دی گل کر رہے ہاں۔ وومن ایمپاورمنٹ دی گل تاں ہے کیونکہ اج وومن سب توں اگے ہے۔ عورت جیہڑی ہے سب توں چنگا رول نبھا سکدی ہے بچیاں نوں ماں بولی نال جوڑن واسطے وی، بچیاں نوں چنگی نیتکتا سکھاؤن واسطے وی، اور بچیاں نوں اگے کیویں جینا ہے اوہدی جیون جاچ وی سکھا سکدی ہے۔ عورت اج سب توں اگے جا رہی ہے۔ اسیں اوہناں نال گل بات کراں گے، جیہڑیاں عورتاں نے، جیہڑیاں ساڈیاں بچیاں نے کوئی اچیو کیتا ہویا کسے پاسیوں وی، اسیں اوہناں نوں سنمان کراں گے۔ ایون جیویں میں دسدا کہ ساڈے ایتھے جیہڑی فائر چیف مارشل دی جیہڑی چیف ہے، اوہ وی اک لیڈی ہے۔ اوہناں نوں اسیں سداں گے۔ اس توں بعد اک لڑکی جیہڑی ویسے میری بھانجی لگدی ہے امریکہ دے وچ، میری سسٹر دی بیٹی ہے، جیہڑی پہلی سکھ کڑی کیپٹن بنی ہے فوج دے وچ۔ اوہنوں وی میں کہیا سی، تسیں بیٹا آؤ، تہاڈے وی ویکھ کے لوکاں نوں، ہور بچیاں نوں اتشاہ ملے گا کہ اسیں وی ایتھوں تک پہنچنا ہے۔
ਇਸ ਤਰ੍ਹਾਂ دے ਹੋਰ ਵੀ جیہڑے ਬੱਚੇ ਜਿਨ੍ਹਾਂ ਨੇ ਕਿਸੇ ਕਿਸੇ ਕੰਮ 'ਚ ਅਚੀਵਮੈਂਟ ਕੀਤੀ ਹੋਈ, ਅਸੀਂ ਇਕੱਠੇ ਕਰਾਂਗੇ। ਮੈਨੂੰ ਗੁਰਭਜਨ ਗਿੱਲ ਹੋਰਾਂ ਨੇ ਦੋ ਬੱਚਿਆਂ ਨਾਂ ਭੇਜੇ ਸੀਗੇ, ਜਿਨ੍ਹਾਂ ਨੇ ਆਪਣੀਆਂ ਖੇਡਾਂ ਵਿੱਚ ਮੱਲਾਂ ਮਾਰੀਆਂ ਹੋਈਆਂ ਔਰ BC ਵਿੱਚ ਵੀ ਪਿਛਲੇ ਦਿਨਾਂ 'ਚ ਉਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ ਹੈ, ਉਹਨਾਂ ਨੂੰ ਬੁਲਾਵਾਂਗੇ। ਇੱਥੋਂ ਦੇ ਬੱਚੇ ਹੈਗੇ ਜਿਹੜੇ ਬੱਚਿਆਂ ਨੂੰ ਆਪਣੇ ਸਾਹਮਣੇ ਗੱਲਬਾਤ ਹੋ ਕੇ ਦੱਸਣਗੇ ਕਿ ਇੱਥੇ ਬੱਚਿਆਂ ਨੇ ਜੌਬ ਕਿਵੇਂ ਲੈਣੀ ਹੈ, ਇੱਥੇ ਬੱਚਿਆਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ, ਜੇ ਨਵੇਂ ਬੱਚੇ ਆਉਂਦੇ ਉਹਨਾਂ ਵਾਸਤੇ ਕੀ ਮੁਸ਼ਕਲਾਂ ਹੈਗੀਆਂ, ਉਹਨਾਂ ਬਾਰੇ ਗੱਲਬਾਤ ਹੋਏਗੀ, ਤਾਂ ਕਿ ਯੰਗਸਟਰ ਦਾ ਇੱਕ ਵੱਖਰਾ ਸੈਸ਼ਨ ਹੋਏਗਾ। ਬਿਲਕੁਲ। ਉਸ ਤੋਂ ਇਲਾਵਾ ਅਸੀਂ ਵੂਮਨ ਇੰਪਾਵਰਮੈਂਟ ਦੇ ਉੱਤੇ, ਯੰਗਸਟਰ ਦੇ ਉੱਤੇ, ਬੱਚਿਆਂ ਦੇ ਉੱਤੇ ਸਾਰੇ ਤਰ੍ਹਾਂ ਦੇ ਸੈਸ਼ਨ ਕਰਾਂਗੇ, ਤਾਂ ਕਿ ਅਸੀਂ ਹਰ ਪੱਖੋਂ ਉਸ ਜਿਹੜੀ ਕਾਨਫਰੰਸ ਹੋਣੀ ਹੈ, ਉਹ 'ਚ ਹਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹਨੂੰ ਕੋਈ ਨਾ ਕੋਈ ਮਿਲ ਸਕੇ, ਕੋਈ ਨਾ ਕੋਈ ਕੱਢਣ ਪਾਉਣ ਨੂੰ ਸਾਡੇ ਕੋਲ ਹੋਵੇ, ਨਾ ਕਿ ਅਸੀਂ ਬੈਠ ਕੇ ਖਾ ਪੀ ਕੇ ਘਰ ਜਾਣ ਵਾਲੀਆਂ ਗੱਲਾਂ ਬਾਤਾਂ, ਤਾੜੀ ਮਾਰ ਕੇ ਚਲੇ ਜਾਈਏ, ਉਹ ਗੱਲਬਾਤ ਨਹੀਂ ਹੋਏਗੀ। ਔਰ ਪਿਛਲੀ ਕਾਨਫਰੰਸ ਜਿਹੜੀ ਸਾਡੀ ਹੋਈ ਸੀ, ਉਹ ਤੋਂ ਵੀ ਕਾਫੀ ਸਾਡੇ ਵਿਦਵਾਨ ਆਏ ਸੀਗੇ। ਅਸੀਂ ਉਹਨਾਂ ਦਾ ਵੀ ਡਾਕੂਮੈਂਟ ਤਿਆਰ ਕੀਤਾ ਸੀ, ਜਿਹੜਾ ਡਾਕੂਮੈਂਟ ਸਾਡਾ ਤਿਆਰ ਹੋ ਗਿਆ, ਉਹ ਅਸੀਂ ਇੱਥੇ ਰਿਲੀਜ਼ ਵੀ ਕਰਾਂਗੇ। ਉਹਦੀ ਬੁੱਕ ਜਿਹੜੀ ਪਿਛਲੀ ਕਾਨਫਰੰਸ ਦੇ ਉੱਤੇ ਜੋ ਸਾਡੀਆਂ ਗੱਲਾਂ ਬਾਤਾਂ ਹੋਈਆਂ, ਉਹ ਬੁੱਕ ਵੀ ਰਿਲੀਜ਼ ਹੋਏਗੀ। ਜਿਹੜੇ ਪਰਚੇ ਪੜ੍ਹੇ ਗਏ ਸੀ, ਉਹ ਬੁੱਕ ਦੇ ਵਿੱਚ ਹੈਗੇ ਆ, ਤਾਂ ਕਿ ਉਹ ਬੁੱਕ ਜਿਹੜੀ ਹੈਗੀ, ਕੱਲ੍ਹ ਨੂੰ ਕਿਸੇ ਨੇ PhD ਕਰਨੀ ਹੋਵੇ ਕਾਨਫਰੰਸਾਂ ਤੇ, ਉਹ ਉਹਦੇ ਵਾਸਤੇ ਬੜੀ ਕਾਰਆਮਦ ਸਿੱਧ ਹੋ ਸਕਦੀ ਹੈ। ਤਾਂ ਉਹਨੂੰ ਪਤਾ ਲੱਗ ਸਕਦਾ ਹੈ ਕਾਨਫਰੰਸਾਂ ਕੀ ਹੁੰਦੀਆਂ ਨੇ, ਕਾਨਫਰੰਸ ਕੀ ਹੋਣਾ ਚਾਹੀਦਾ, ਉਹ ਕਾਨਫਰੰਸ ਕੀ ਹੁੰਦਾ ਹੈ।
ਠੀਕ ਹੈ। ਮਤਲਬ ਇਹ ਬਹੁਤ ਤੁਹਾਡੀ ਵੱਡੇ ਲੈਵਲ ਤੇ, ਵੱਡੇ ਪੱਧਰ ਤੇ ਤੁਸੀਂ ਇਸ ਨੂੰ ਕਾਨਫਰੰਸ ਕਰਾ ਰਹੇ ਹੋ। ਜਿਵੇਂ ਮੈਨੂੰ ਵੀ ਕੋਈ ਵਿਸ਼ੇ ਪੜ੍ਹਨ 'ਚ ਪਤਾ ਚੱਲੇ, ਜਿਹਦੇ ਵਿੱਚ ਵਿਸ਼ਵੀਕਰਨ ਦਾ ਵਿੱਚ ਪੰਜਾਬੀਆਂ ਦਾ ਪ੍ਰਵਾਸ, ਵਿਸ਼ਵੀਕਰਨ ਤੇ ਪੰਜਾਬੀ ਅਨੁਵਾਦ ਵਿਸ਼ੇ, ਵਿਸ਼ਵੀਕਰਨ ਤੇ ਬਣਾਉਟੀ ਸੂਝ-ਬੂਝ, ਵਿਸ਼ਵੀਕਰਨ ਦੇ ਯੁੱਗ ਦੇ ਵਿੱਚ ਮਸ਼ੀਨੀ ਅਨੁਵਾਦ ਦੀ ਗੱਲ ਜਾਂ ਕੈਨੇਡੀਅਨ ਪੰਜਾਬੀ ਡਾਇਸਪੋਰਾ ਦੀ ਗੱਲ ਕੀਤੀ। ਮਤਲਬ ਬਹੁਤ ਸੰਗੀਨ ਵਿਸ਼ੇ ਆ ਜਿਨ੍ਹਾਂ ਤੇ ਨਿੱਠ ਕੇ ਚਰਚਾ ਕਰਨ ਦਾ ਵਕਤ ਹੈ ਇਸ ਵੇਲੇ। ਤੇ ਤੁਸੀਂ ਇਹਨਾਂ ਸਾਰੇ ਵਿਸ਼ਿਆਂ ਨੂੰ ਚੁਣਿਆ, ਬਹੁਤ ਵਧੀਆ ਗੱਲ ਹੈ। ਤੁਸੀਂ ਜਿਹੜੇ ਨਾਲ ਕਹਿ ਰਹੇ ਕਿ ਪ੍ਰਵਾਸ ਹੰਢਾ ਰਹੇ ਜਿਹੜੇ ਸਾਡੇ ਪੰਜਾਬੀ ਬੱਚੇ ਨੇ ਜਾਂ ਜਿਹੜੇ ਭਾਰਤੀ ਬੱਚੇ ਨੇ ਇੱਥੇ ਆਏ, ਉਹਨਾਂ ਦੀਆਂ ਪ੍ਰੋਬਲਮ ਤੇ ਵੀ ਥੋੜ੍ਹੀ ਬਹੁਤ ਚਰਚਾ, ਗੱਲਬਾਤ ਦਾ ਜਿਹੜਾ ਵਿਸ਼ਾ ਹੋਏਗਾ, ਸੱਭਿਆਚਾਰ ਪ੍ਰੋਗਰਾਮ ਵੀ ਹੋਣਗੇ ਤੇ ਪੰਜਾਬੀ ਭਾਸ਼ਾ ਤਾਂ ਹੈ ਹੀ ਵਿੱਚ, ਉਹਦੇ ਬਾਰੇ ਵੀ ਗੱਲਬਾਤ ਹੈ। ਤੇ ਦਰਸ਼ਕਾਂ ਨੂੰ ਸਲਾਹ ਹੈ ਕਿ ਜ਼ਰੂਰ ਇਸ ਪ੍ਰੋਗਰਾਮ ਨੂੰ ਵੇਖਣ ਲਈ ਜ਼ਰੂਰ ਜਾਣ, ਤਾਂ ਜੋ ਉਹਨਾਂ ਨੂੰ ਇੱਕ ਨਵੀਂ ਚਰਚਾ, ਨਵੀਂ ਬਹਿਸ, ਨਵਾਂ ਸੰਵਾਦ, ਨਵਾਂ ਚਿੰਤਨ ਜਿਹੜਾ ਹੈ ਵੇਖਣ ਸੁਣਨ ਦਾ ਮੌਕਾ ਜਿਹੜਾ ਮਿਲੇ। ਤੇ ਇਸ ਸਾਰੇ ਕਾਰਜ ਦੇ ਵਿੱਚ ਤੁਸੀਂ ਸਫਲ ਹੋਵੋ, ਅਸੀਂ ਇਸ ਗੱਲ ਦੀ ਬਹੁਤ ਸ਼ੁਭ ਕਾਮਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਕਹਿੰਦੇ ਨੀਤ ਨੂੰ ਮੁਰਾਦ ਹੁੰਦੀ ਆ, ਇਰਾਦੇ ਨੇਕ ਹੋਂ ਤੋ ਸੁਪਨੇ ਵੀ ਸਾਕਾਰ ਹੋਤੇ ਹੈਂ। ਤੁਹਾਡੇ ਇਰਾਦਿਆਂ ਦੇ ਨਾਲ ਨਾਲ ਤੁਹਾਡਾ ਜਿਹੜਾ ਸਫ਼ਰ ਆ ਨਿਰੰਤਰ ਜਾਰੀ ਹੈ। ਤੇ ਇਸ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਕਿ ਤੁਸੀਂ ਆਪਣੇ ਮੰਤਵ ਦੇ ਵਿੱਚ ਕਾਮਯਾਬ ਹੋਵੋ ਤੇ ਤੁਸੀਂ ਜਿਸ ਤਰ੍ਹਾਂ ਜਿਸ ਮਿਸ਼ਨ ਨੂੰ ਲੈ ਕੇ ਤੁਰੇ ਹੋ, ਉਹਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੇ। ਔਰ ਕਿਹੜੇ ਕਿਹੜੇ ਤੁਹਾਡੇ ਬਾਕੀ ਸਾਥੀ ਨੇ ਜਿਹੜੇ ਤੁਹਾਡੇ ਨਾਲ ਇਸ ਕਾਨਫਰੰਸ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਨੇ ਔਰ ਤੁਹਾਨੂੰ ਇੱਕ ਲੰਬਾ ਇੱਕ, ਕਹਿੰਦੇ ਨੇ ਕਿ ਸਾਥ ਦੇ ਰਹੇ ਨੇ ਕਿ ਜਿਸ ਦੇ ਨਾਲ ਤੁਸੀਂ ਹੋਰ ਜ਼ਿਆਦਾ ਬਿਹਤਰ ਕਰ ਸਕੋ?
تسیں اوہناں دی وی گل۔
دیکھو، میں زیادہ ساتھیاں دا ناں لے تا، جیہدا ناں رہ گیا نا تے اوہنے کہنا میرا ناں نہیں لیا۔ پر ساڈے سرپرست ایتھے دو ہیگے نیں، سردار اندرجیت سنگھ بل نیں۔
نہیں، ایہہ
اس کر کے میں اس پاسے پیندا نہیں۔ ساڈے پردھان صاحب نیں ساڈے کول ایتھے، بگا جی نیں، اوہ وی ایتھے ہون گے۔ باقی ساری جیہڑی ٹیم ہے، جیویں پرسوں ساڈی میٹنگ سی تے کجھ 37 لوک اسیں ایتھے حاضر سیگے۔ ہن 37 دے جدوں میں ناں لواں گا تاں فیر زیادہ لمبا ہو جانا۔
نہیں، بالکل ٹھیک ہے جی۔
پر کافی وڈی ٹیم ساڈی اور بڑی سہرد ਟੀਮ ہے اور ساریاں دی سوچ ملدی ہے۔ اور اس کانفرنس اسیں آرٹیفیشل انٹیلیجنس دی وی گل کراں گے۔ AI دے اتے ساڈے تن بلارے نیں، جیہڑے دسن گے آرٹیفیشل انٹیلیجنس پنجابی چ کیویں کم کردی ہے، ਪੰਜਾਬੀ واسطے کی کردی ہے۔ اوہ وی اسیں اس دن اک سیشن رکھاں گے اوہدا وی۔ اور نال دی نال جیہڑی کانفرنس ہو رہی ہے، ایہہ صرف ایتھے واسطے نہیں ہیگی، ایہنوں وشو پدھر دے اتے دکھایا وی جائے گا۔ جیویں اج آپاں زوم تے گل کر رہے ہاں، اس طرح اسیں اک سیشن رکھاں گے زوم دے اتے، جیہڑے ساڈے ودوان ایتھے نہیں پہنچ سکدے کسے کارن، یا اوہناں کول ویزا نہیں ہے، یا اوہ آ نہیں سکے، اسیں چھ ودوان لواں گے تاکہ اوہ وی اپنے جیہڑے وچار ہے یا ساڈے نال سانجھے کر سکن۔
ہاں، ٹھیک ہے۔
جیہڑے ودوان سجن، جنہاں دا سانوں کوئی فائدہ ہووے، جنہاں گل سنن دا ساڈا کوئی، جیہڑی گل دا کوئی مطلب ہووے، اوہ چھ سجن وی اسیں چناں گے۔ اوہ جیہڑے آن لائن وی جیہڑے ساڈے نال جڑ سکدے، زوم تے ساڈے نال جڑ سکدے، تاکہ اوہ وی اسیں دو سکریناں لگیاں ہون گیاں، اوہناں نوں وی شامل کراں گے۔ باقی زوم دے اتے سارے ہی جیہڑا زوم لنک ساریاں نوں بھیج دیاں گے، سارے گروپاں چ پا دیاں گے، سارے اوہدے نال شامل ہو سکدے ساڈے نال۔ اور نال دی نال فیس بک لائیو وی 3 دن دے 3 دن چلے گا۔ سویرے بریک فاسٹ توں لے کے لنچ، ڈنر سارا انتظام ایتھے ہی ہوئے گا۔ دوپہر دا کھانا، رات دا کھانا۔ تسیں ساڈے مہمان ہو، سب توں پہلے مہمان ساڈے کول گرپریت بھین جی پہنچے سی، 2 دن ہو گئے آ، ہن تسیں آئے ہوئے ہو۔ باقی ہور وی ساڈے کافی مہمان ایتھے پہنچ چکے آ اور ساریاں نوں جی آیاں نوں ہے۔ بہت بہت دھنواد ہے تہاڈا کہ تسیں اس کانفرنس سفل بناؤن واسطے آئے ہو۔ تہاڈے ساریاں دے آؤن توں بناں کانفرنس سفل وی نہیں ہو سکدی سیگی۔ جنہاں تہاڈے ورگے ودوان نہیں آؤندے تاں اس کانفرنس دا کوئی فائدہ نہیں ہوندا۔ تہاڈے ودواناں دی گلاں سناں گے، تہاڈے نال سنواد وچ آواں گے کہ اسیں اس ماں بولی پنجابی واسطے کی کر سکدے ہاں، ایہدا قرض اتارن دی کوشش کریے۔ آؤ سارے رل مل کے بیٹھیے، سنواد وچ آئیے۔ 20، 21 تے 22 جون نوں 114 کینیڈی روڈ ستھت برੈਂਪਟਨ ਦੇ ਵਿੱਚ ਵਿਸ਼ਵ ਪੰਜਾਬੀ ਭਵਨ 'ਚ ਇਕੱਠੇ ਹੋਈਏ ਤੇ ਆਪਾਂ ਸਾਰੇ ਜਿੰਨਾ ਵੀ ਟਾਈਮ ਹੈ, ਦੇਖੋ ਇੱਕ ਸਾਲ ਸਾਰਾ ਹੁੰਦਾ, ਆਪਣੇ ਬਾਕੀ ਕੰਮ ਕਰੀਏ, ਪਰ 3 ਦਿਨ ਜਿਹੜੇ ਅਸੀਂ ਤੁਹਾਡੇ ਕੋਲ ਮੰਗਦੇ ਹਾਂ ਕਿ ਅਸੀਂ ਨਹੀਂ ਮੰਗਦੇ, ਆਪਣੇ ਵਾਸਤੇ ਹੈ। ਕਿਉਂਕਿ ਹਰ ਇੱਕ ਨੂੰ ਮਨ 'ਚ ਸ਼ੌਂਕ ਹੈ, ਹਰ ਇੱਕ ਦੇ ਮਨ 'ਚ ਤੇਹ ਹੈ, ਹਰ ਇੱਕ ਨੂੰ ਪਿਆਰ ਹੈ ਮਾਂ ਬੋਲੀ ਪੰਜਾਬੀ ਨਾਲ। ਤੇ ਆਓ ਕਿਉਂ ਨਾ ਆਪਾਂ ਇਕੱਠੇ ਹੋ ਕੇ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰੀਏ। ਨਾਲ ਦੀਆਂ ਜਿੰਨੀਆਂ ਇੱਥੋਂ ਸਾਰੀਆਂ ਸੇਵਾਵਾਂ ਨੇ, ਸਾਰੀਆਂ ਨੂੰ ਮੈਂ ਸੱਦਾ ਦੇਣਾ ਕਿ ਆਪਾਂ ਗਿਲੇ ਸ਼ਿਕਵੇ ਪਾਸੇ, ਕੋਈ ਗਿਲਾ ਸ਼ਿਕਵਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਪੰਜਾਬੀ ਦੀ ਗੱਲ ਕਰਦੇ ਹਾਂ, ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਹਾਂ, ਜੇ ਕਿਸੇ ਨੂੰ ਮੇਰੇ ਕੋਲ ਨਹੀਂ ਵੀ ਸੱਦਾ ਦਿੱਤਾ ਗਿਆ ਜਾਂ ਨਹੀਂ ਵੀ ਕਿਹਾ ਜਾਂਦਾ ਤੇ ਪਲੀਜ਼ ਤੁਸੀਂ ਕਿਰਪਾ ਕਰਕੇ ਜ਼ਰੂਰ ਪਹੁੰਚਿਓ। ਮੈਂ ਸਾਰਿਆਂ ਨੂੰ ਇਸ ਜ਼ਰੀਏ ਤੁਹਾਨੂੰ ਸੱਦਾ ਦੇ ਰਿਹਾ, ਜਿਹੜਾ ਸੁਣਦਾ ਹੈਗਾ, ਆਂਢ ਗੁਆਂਢ ਸਾਰਿਆਂ ਭੈਣ ਭਰਾਵਾਂ ਨੂੰ ਦੱਸੋ ਕਿ ਮਾਂ ਬੋਲੀ ਪੰਜਾਬੀ ਦੀ ਗੱਲ ਹੈ, ਪੰਜਾਬੀ ਵਾਸਤੇ ਜਾਣਾ ਮੈਂ, ਕਥੂਰੀਏ ਵਾਸਤੇ ਨਹੀਂ ਜਾਣਾ ਕਿਸੇ ਨੇ, ਆਪਣੇ ਵਾਸਤੇ ਆਉਣਾ। ਇਸ ਕਰਕੇ ਆਓ ਆਪਾਂ ਸਾਰੇ ਰਲ ਮਿਲ ਕੇ ਸੰਵਾਦ ਵਿੱਚ ਆਈਏ ਤਾਂ ਕਿ ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਤੇ ਪ੍ਰਸਾਰ ਵੱਧ ਤੋਂ ਵੱਧ ਕਰ ਸਕੀਏ।
ਬਹੁਤ ਬਹੁਤ ਸ਼ੁਕਰੀਆ, ਤੁਸੀਂ اینا اپنا قیمتی ਸਮਾਂ دتا اور اسیں پنجابی بارے تہاڈے ਜੇਹੜੇ ਯਤਨ ਹੈ, ਇਰਾਦੇ ਹੈ, ਤੁਹਾਡੀ ਕੋਸ਼ਿਸ਼ ਹੈ ਔਰ ਤੁਹਾਡੇ ਨਾਲ ਪੰਜਾਬੀ ਸਾਹਿਤਕਾਰਾਂ ਦਾ ਜੋ ਇੱਕ ਹੁੰਗਾਰਾ ਹੈ, ਉਹਦੇ ਬਾਰੇ ਅਸੀਂ ਗੱਲਬਾਤ ਕੀਤੀ। ਬਹੁਤ ਚੰਗਾ ਲੱਗਾ। ਇਸ ਕਾਨਫਰੰਸ ਲਈ ਸ਼ੁਭਕਾਮਨਾਵਾਂ ਤੇ ਭਵਿੱਖ ਵਾਸਤੇ ਵੀ ਤੁਸੀਂ ਲਗਾਤਾਰ ਨਿਰੰਤਰ ਤੁਹਾਡਾ ਸਫ਼ਰ ਜਾਰੀ ਰਹੇ। ਤੁਹਾਡੀ ਸਿਹਤਯਾਬੀ ਲਈ, ਤੁਹਾਡੀ ਕਾਮਯਾਬੀ ਲਈ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ। ਇਸ ਤਰ੍ਹਾਂ ਹੀ ਲਗਾਤਾਰ ਨਿਰੰਤਰ ਸਫ਼ਰ ਤੇ ਰਹੋ ਤੇ ਇਸ ਨੂੰ ਹੋਰ ਬਿਹਤਰ ਬਣਾਉਣ ਦੀ ਅਸੀਂ ਕੋਸ਼ਿਸ਼ ਕਰੀਏ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ। ਤੇ ਵਿਸ਼ਵ ਪੰਜਾਬੀ ਭਵਨ ਦੀ ਜੋ ਤੁਸੀਂ ਉਸਾਰੀ ਕਰਾਈ ਆ, ਉਹਦੇ ਲਈ ਵੀ ਇੱਕ ਵਾਰ ਫਿਰ ਸਮੁੱਚੇ ਪੰਜਾਬੀਆਂ ਵੱਲੋਂ ਮੈਂ ਤੁਹਾਡਾ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਮਿਲ ਬੈਠਣ ਵਾਸਤੇ ਇੱਕ ਜਗ੍ਹਾ ਜਿਹੜੀ ਆ ਪੰਜਾਬੀ, ਮਤਲਬ ਪੰਜਾਬ ਵਾਲੇ ਸੱਥਾਂ 'ਚ ਬੈਠਦੇ ਸੀ ਤੇ ਤੁਸੀਂ ਉਹ ਜਿਹੜੀ ਇੱਕ ਆਧੁਨਿਕ ਸੱਥ ਜਿਹੜੀ ਆ ਸਾਨੂੰ ਦਿੱਤੀ ਆ, ਉਹਦਾ ਵੀ ਤੁਹਾਨੂੰ ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਪੰਜਾਬੀ ਮਾਂ ਬੋਲੀ ਲਈ ਯਤਨ ਕਰ ਰਹੇ ਹੋ, ਸੁਹਿਰਦਤਾ ਨਾਲ ਯਤਨ ਕਰ ਰਹੇ ਹੋ। ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।
ਬਹੁਤ ਮਿਹਰਬਾਨੀ ਭੈਣ ਜੀ, ਸਾਰਾ ਕੰਮ ਭੈਣਾਂ ਭਰਾਵਾਂ ਨਾਲ ਹੀ ਹੁੰਦਾ, ਤੁਹਾਡੇ ਭੈਣ ਭਰਾ ਜਦੋਂ ਆਉਂਦੇ ਆ, ਚੰਗਾ ਲੱਗਦਾ। ਪਰ ਮੈਂ ਚਾਹਵਾਂਗਾ ਤੁਸੀਂ ਵੀ ਕਾਨਫਰੰਸ ਤੋਂ ਪਹਿਲੇ ਇੱਕ ਵਾਰ ਜ਼ਰੂਰ ਆਓ ਸਾਡੇ ਕੋਲ, ਪੰਜਾਬੀ ਭਵਨ ਦੇ ਵਿੱਚ ਰੌਣਕ ਲੱਗ ਜਾਏਗੀ, ਅਸੀਂ ਰੌਣਕਾਂ ਲਾਵਾਂਗੇ। ਤੁਸੀਂ ਆਓਗੇ, ਤੁਹਾਡੇ ਚਰਨਾਂ ਨਾਲ ਸਾਡਾ ਹੋਰ ਵਿਹੜਾ ਮਹਿਕ ਉੱਠੇਗਾ। ਬਹੁਤ ਬਹੁਤ ਮਿਹਰਬਾਨੀ।
ਬਹੁਤ ਸ਼ੁਕਰੀਆ, ਧੰਨਵਾਦ ਜੀ।